ਚੌਂਕੀਦਾਰ ਅਤੇ ਉਸਦੇ ਚੌਦਾਂ ਤੇ ਸੋਲਾਂ ਸਾਲ ਦੇ ਬੱਚਿਆਂ ਤੇ police ਨੇ ਠੋਕਿਆ ਪਰਚਾ।
ਨਜਾਇਜ਼ ਹੋਣ ਡਿਆ ਸਾਰਾ ਕੁਛ। ਨਾਬਾਲਗ ਮੇਰੇ ਬੱਚੇ ਆ ਤੇ ਨਜਾਇਜ਼ ਇਹਨਾਂ ਨੇ ਪਰਚਾ ਦਰਜ ਕਰਤਾ police ਨੇ।
ਇਹਨਾਂ ਨੇ ਨਜਾਇਜ਼ ਹੀ ਮਤਲਬ ਸਾਂਸੀ ਬਰਾਦਰੀ ਨਾਲ ਅਟੈਚ ਹੋਣ ਦਾ ਇਹਨਾਂ ਨੇ ਇਲਜ਼ਾਮ ਲਾ ਕੇ ਧੱਕੇਸ਼ਾਹੀ ਕਰ ਰਹੇ ਨੇ ਮੇਰੇ ਨਾਲ।
ਤੇ ਅੱਠ ਤਰੀਕ ਨੂੰ ਉ- ਉਸਨੇ ਅ, police ਥਾਣਾ ਫਤਿਹਗੜ੍ਹ ਚੂੜੀਆਂ 'ਚ ਐਫ ਆਈ ਆਰ ਦਰਜ ਕਰਤੀ ਨਜਾਇਜ਼।
ਜਿਹੜੇ ਸਰਦਾਰ ਸੁਖਪਾਲ ਸਿੰਘ ਆ ਤੇ ਸਰਦਾਰ ਭਗਵੰਤ ਸਿੰਘ ਆ, ਉਹਨਾਂ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ, ਜਿਹੜੀ ਇੱਕ ਸੌ ਬਿਆਸੀ ਦੀ ਧਾਰਾ ਲਾ ਕੇ ਉਹਨਾਂ ਨੂੰ ਕਾਨੂੰਨੀ ਕਾਰਵਾਈ ਉਹਨਾਂ ਤੇ ਹੋ ਜਾਣੀ ਚਾਹੀਦੀ। ਜੇਕਰ ਮੇਰਾ ਕੋਈ ਇਨਸਾਫ ਨਾ ਹੋਇਆ ਤਾਂ ਅਸੀਂ ਐਸ ਐਸ ਪੀ ਦਫ਼ਤਰ ਦੇ ਮੂਹਰੇ ਹੀ ਅਸੀਂ ਚੌਵੇਂ ਜੀ ਸੁਸਾਈਡ ਕਰ ਲਵਾਂਗੇ।
ਬੱਚੇ ਤੇ ਰੱਬ ਦਾ ਰੂਪ ਹੁੰਦੇ। ਇਹਨਾਂ ਨੇ ਪਿੰਡ ਵਾਲਿਆਂ ਨੇ ਇੱਕ ਤਰੀਕ ਨੂੰ ਐਵੇਂ ਹਵਾ ਦੇ ਵਿੱਚ ਹੀ, ਨਾ ਕੋਈ ਉੱਥੇ ਲੜਾਈ ਹੋਈ ਹੈ, ਨਾ ਗੱਲ ਨਾ ਬਾਤ, ਤੇ ਉਹਦੇ ਉਹਨਾਂ ਤੇ ਕੇਸ ਦਰਜ ਕਰਵਾ ਦਿੱਤਾ ਵਾ।
ਫਤਿਹਗੜ੍ਹ ਚੂੜੀਆਂ ਦੇ ਪਿੰਡ ਵਿੱਲਾ ਤੇਜਾ ਦੇ ਰਹਿਣ ਵਾਲੇ ਪਿੰਡ ਦੇ ਚੌਕੀਦਾਰ ਲਖਵਿੰਦਰ ਸਿੰਘ ਸਮੇਤ ਉਸਦੇ ਦੋ ਬੱਚੇ ਚੌਦਾਂ ਤੇ ਸੋਲਾਂ ਸਾਲ ਦੇ ਤੇ ਪਰਚਾ ਠੋਕ ਦਿੱਤਾ। ਪੀੜਤ ਪਰਿਵਾਰ ਤੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਪੀੜਤ ਪਰਿਵਾਰ ਨਾਲ ਧੱਕਾ ਹੋਇਆ, ਜਿਸ ਨੂੰ ਲੈ ਕੇ ਪਿੰਡ ਵਾਸੀ ਤੇ ਪੀੜਤ ਪਰਿਵਾਰ ਐਸਪੀ ਬਟਾਲਾ police ਨੂੰ ਮਿਲੇ ਅਤੇ ਇਨਸਾਫ ਦੀ ਗੁਹਾਰ ਲਗਾਈ ਹੈ। ਐਸਪੀ ਬਟਾਲਾ police ਨੇ ਕਿਹਾ ਕਿ ਜਾਂਚ ਲਈ ਆਦੇਸ਼ ਜਾਰੀ ਕਰ ਦਿੱਤੇ ਨੇ, ਜਾਂਚ ਵੀ ਕੀਤੀ ਜਾਵੇਗੀ ਤੇ ਪਰਿਵਾਰ ਨੂੰ ਇਨਸਾਫ ਵੀ ਦਿਵਾਇਆ ਜਾਵੇਗਾ। ਇਸ ਮੌਕੇ ਪੀੜਤ ਪਰਿਵਾਰ ਤੇ ਪਿੰਡ ਵਾਸੀਆਂ ਦਾ ਕੀ ਕਹਿਣਾ, ਆਓ ਸੁਣਦੇ ਹਾਂ ਉਹਨਾਂ ਤੋਂ।
ਘਟਨਾ ਸਰ ਕੁਛ ਵੀ ਨਹੀਂ ਹੋਈ, ਨਜਾਇਜ਼ ਹੋਣ ਡਿਆ ਸਾਰਾ ਕੁਛ। ਨਾਬਾਲਗ ਮੇਰੇ ਬੱਚੇ ਆ ਤੇ ਨਜਾਇਜ਼ ਇਹਨਾਂ ਨੇ ਪਰਚਾ ਦਰਜ ਕਰਤਾ police ਨੇ। ਅਸੀਂ ਐਸਐਸਪੀ ਦੇ ਦਫ਼ਤਰ ਆਏ ਆ, ਸਾਨੂੰ ਬੜੀ ਉਮੀਦ ਦਿੱਤੀ ਉਹਨਾਂ ਨੇ ਕਿ ਅਸੀਂ ਤੁਹਾਨੂੰ ਇਨਸਾਫ ਦਿਵਾਵਾਂਗੇ।
ਕੀ ਪਰਚਾ ਕ- ਕਿਸ ਚੀਜ਼ ਦਾ ਪਰਚਾ ਦਰਜ ਕਰਤਾ, ਕੀ ਗੱਲ ਕੀ ਸਾਰੀ?
ਉਹ ਕਹਿੰਦੇ ਕਿ ਇਹ ਤੁਸੀਂ ਬੰਦਾ ਅੱਠ ਤਰੀਕ ਤੇ ਤੁਸੀਂ ਵਾਰਦਾਤ ਕੀਤੀ ਆ, ਮਤਲਬ ਕਿ ਤਿੰਨਾਂ ਪਿਓ ਪੁੱਤਾਂ ਤੇ ਮਤਲਬ ਕਿ ਪਰਚਾ ਦਰਜ ਕੀਤਾ ਗਿਆ।
ਬੱਚੇ ਤੁਹਾਡੇ ਕਿੰਨੇ ਕਿੰਨੇ ਉਮਰ ਦੇ?
ਮੇਰਾ ਹੈਗਾ ਇੱਕ ਚੌਦਾਂ ਸਾਲਾਂ ਦਾ, ਇੱਕ ਪੰਦਰਾਂ ਦਾ।
ਕੀ ਚਾਹੁੰਦੇ ਤੁਸੀਂ?
ਹਾਂਜੀ, ਅਸੀਂ ਇਨਸਾਫ ਚਾਹੁੰਦੇ ਆ।
ਕੀ ਚਾਹੁੰਦੇ ਹੋ?
ਮੇਰੇ ਬੱਚੇ ਛੋਟੇ ਛੋਟੇ ਆ, ਉਹ ਇਹ ਕੰਮ ਵਾਲੇ ਹੈ ਨਹੀਂ ਆ। ਜੋ ਵੀ ਹੋਣ ਡਿਆ ਵਾ ਗਲਤ ਹੋਣ ਡਿਆ ਵਾ।
ਕੀ ਆ ਸ- ਅ, ਘਰ ਵਾਲਾ ਤੁਹਾਡਾ ਕੀ ਕਰਦਾ?
ਉਹ ਇਦਾਂ ਹੀ ਮਿਹਨਤ ਮਜ਼ਦੂਰੀ ਕਰਦਾ, ਪਿੰਡ ਦਾ ਚੌਕੀਦਾਰ ਆ।
ਮੈਂ ਲਖਵਿੰਦਰ ਸਿੰਘ ਚੌਂਕੀਦਾਰ, ਪਿੰਡ ਵਿਲਾ ਤੇਜਾ ਦਾ ਰਹਿਣ ਵਾਲਾ ਜੀ, ਸਾਂਸੀ ਬਰਾਦਰੀ ਨਾਲ ਅਟੈਚ ਹਾਂ ਜੀ। ਤੇ ਮੇਰੇ ਨਾਲ ਸਰਦਾਰ ਸੁਖਪਾਲ ਸਿੰਘ ਸਨ of Sardar Darshan Singh ਤੇ ਉਸ ਦਾ ਭਰਾ ਸਰਦਾਰ ਭਗਵੰਤ ਸਿੰਘ ਸਨ of Sardar Darshan Singh, ਜਿਨ੍ਹਾਂ ਵੱਲੋਂ ਮੇਰੇ ਤੇ ਨਜਾਇਜ਼ ਐਫ ਆਰ ਆਈ ਦਰਜ ਕੀਤੀ ਗਈ ਆ। ਮੈਂ ਪਿੰਡ ਦਾ ਚੌਂਕੀਦਾਰ ਹਾਂ ਤੇ ਮੇਰੇ ਬੇਟੇ ਨੇ ਦੋ, ਛੋਟੀ ਛੋਟੀ ਉਮਰ ਦੇ ਨੇ। ਕੋਈ ਇਹਨਾਂ ਦਾ ਕੋਈ ਸਾਡੀ ਰੰਜਿਸ਼ ਨਹੀਂ ਹੈ, ਕਿਸੇ ਵੀ ਟਾਈਮ ਦੀ ਕੋਈ ਰੰਜਿਸ਼ ਨਹੀਂ ਆ। ਇਹਨਾਂ ਨੇ ਨਜਾਇਜ਼ ਹੀ ਮਤਲਬ ਸਾਂਸੀ ਬਰਾਦਰੀ ਨਾਲ ਅਟੈਚ ਹੋਣ ਦਾ ਇਹਨਾਂ ਨੇ ਇਲਜ਼ਾਮ ਲਾ ਕੇ ਧੱਕੇਸ਼ਾਹੀ ਕਰ ਰਹੇ ਨੇ ਮੇਰੇ ਨਾਲ। ਤੇ ਮੈਂ ਹਲਕਾ ਇੰਚਾਰਜ ਸਰਦਾਰ ਬਲਬੀਰ ਸਿੰਘ ਪੰਨੂ ਸਾਹਿਬ ਤੇ ਸਰਦਾਰ ਭਗਵੰਤ ਸਿੰਘ ਸੀ ਐਮ ਸਾਹਿਬ ਕੋਲ ਵੀ ਇਨਸਾਫ ਚਾਹੁੰਦਾ ਕਿ ਮੇਰੇ ਤੇ ਜਿਹੜਾ ਧੱਕੇਸ਼ਾਹੀ ਹੋਈ ਆ ਜਾਂ ਮੇਰੇ ਬੱਚਿਆਂ ਤੇ ਹੋਈ ਆ, ਮੈਨੂੰ ਐਸ ਐਸ ਪੀ ਸਾਹਿਬ ਵੱਲੋਂ ਤੇ ਐਸ ਐਚ ਓ ਸਾਹਿਬ ਵੱਲੋਂ ਇਨਸਾਫ ਦੀ ਮੰਗ ਕੀਤੀ ਸੀ, ਉਹਨਾਂ ਵੱਲੋਂ ਵਿਸ਼ਵਾਸ ਦਵਾਇਆ ਗਿਆ ਆ। ਪਰ ਮੈਂ ਭਗਵੰਤ ਮਾਨ ਸਾਹਿਬ ਜੀ ਨੂੰ ਵੀ ਬੇਨਤੀ ਕਰਦਾ ਕਿ ਮੈਨੂੰ ਵਿਸ਼ਵਾਸ ਪਾਤਰ ਮੈਂ ਆਪਦਾ ਹਾਂ ਤੇ ਮੈਨੂੰ ਇਨਸਾਫ ਮਿਲਿਆ ਮਿਲ ਜਾਵੇ। ਤੇ ਮੈਂ ਜਦੋਂ ਇਹਨਾਂ ਦੇ ਘਰਾਂ 'ਚੋਂ ਮਾਮਲਾ ਲੈਣ ਜਾਂਦਾ ਤੇ ਮੈਨੂੰ ਇਹ ਧਮਕੀਆਂ ਦਿੰਦੇ ਨੇ ਕਿ ਤੈਨੂੰ ਤੂੰ ਮਾਮਲਾ ਕਾਹਦਾ ਲੈਣ ਵਾਸਤੇ ਆਉਂਦਾ ਆ, ਤੇ ਤੇ ਅਸੀਂ ਮਤਲਬ ਤੇਰੇ ਤੇ ਬੱਚਿਆਂ ਤੇ ਤੇ ਤੇਰੇ ਤੇ ਅਸੀਂ ਮਤਲਬ ਮਾਰਨ ਦੀ ਧਮਕੀਆਂ ਦੇ ਰਹੇ ਨੇ ਹਰ ਵਕਤ। ਜਦੋਂ ਮੈਂ ਇਹਨਾਂ ਦੇ ਘਰ ਮਾਮਲਾ ਲੈਣ ਜਾਣਾ ਲੰਬੜਦਾਰ ਸਾਹਿਬ ਹੁਣਾਂ ਦਾ, ਤੇ ਮੈਨੂੰ ਧੱਕੇਸ਼ਾਹੀ ਮੇਰੇ ਨਾਲ ਕਰਦੇ ਆ ਰਹੇ ਨੇ ਸ਼ੁਰੂ ਤੋਂ ਹੀ। ਮੈਂ ਜੋ ਹੋਸ਼ ਸੰਭਾਲੀ ਆ ਜਾਂ ਜਦੋਂ ਦਾ ਮੈਂ ਚੌਂਕੀਦਾਰ ਦੇ ਵਿੱਚ, ਵਜ੍ਹਾ ਕੋਈ ਨਹੀਂ ਸਰ, ਕੋਈ ਵਜ੍ਹਾ ਨਹੀਂ ਆ। ਮਤਲਬ ਕਿ ਚੌਂਕੀਦਾਰ ਦੇ ਬਣਨ 'ਤੇ ਹੀ ਮੈਨੂੰ ਗਰੀਬ ਆਦਮੀ ਚਾਹੁੰਦੇ ਆ ਵੀ ਤੂੰ ਕਿਉਂ ਚੌਂਕੀਦਾਰ ਬਣਿਆ, ਸ ਮਤਲਬ ਵੀ ਲੰਬੜਦਾਰਾਂ ਦੇ ਹੱਕ ਦੇ ਵਿੱਚ ਤੂੰ ਕਿਉਂ ਬੋਲਦਾ। ਇਹੋ ਮੈਂ ਹੋਰ ਕੋਈ ਨਹੀਂ ਮੇਰੇ ਤੇ ਹੈਗਾ ਜੀ। ਤੇ ਮੈਂ ਇੱਕ ਪਰਚਾ ਖਾਰਜ ਹੋਵੇ ਤੇ ਜਿਹੜੇ ਸਰਦਾਰ ਸੁਖਪਾਲ ਸਿੰਘ ਆ ਤੇ ਸਰਦਾਰ ਭਗਵੰਤ ਸਿੰਘ ਆ, ਉਹਨਾਂ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ, ਜਿਹੜੀ ਇੱਕ ਸੌ ਬਿਆਸੀ ਦੀ ਧਾਰਾ ਲਾ ਕੇ ਉਹਨਾਂ ਨੂੰ ਕਾਨੂੰਨੀ ਕਾਰਵਾਈ ਉਹਨਾਂ ਤੇ ਹੋ ਜਾਣੀ ਚਾਹੀਦੀ। ਜੇਕਰ ਮੇਰਾ ਕੋਈ ਇਨਸਾਫ ਨਾ ਹੋਇਆ ਤਾਂ ਅਸੀਂ ਐਸ ਐਸ ਪੀ ਦਫ਼ਤਰ ਦੇ ਮੂਹਰੇ ਹੀ ਅਸੀਂ ਚੌਵੇਂ ਜੀ ਸੁਸਾਈਡ ਕਰ ਲਵਾਂਗੇ। ਇਹੀ ਚਾਹੁੰਦੇ ਵੀ ਮੰਗ ਸਾਡੀ ਇਹੋ ਹੀ ਆ ਵੀ ਸਾਨੂੰ ਇਨਸਾਫ ਮਿਲ ਜਾਵੇ, ਨਹੀਂ ਤਾਂ ਅਸੀਂ ਸੁਸਾਈਡ ਜ਼ਰੂਰ ਹੀ ਕਰ ਲੈਣਾ ਆਪਣਾ, ਕਿਉਂਕਿ ਰੋਜ਼ ਰੋਜ਼ ਦਾ ਮਰਨ ਨਾਲੋਂ ਇੱਕ ਦਿਨ ਮਰ ਜਾਣਾ ਹੀ ਕਬੂਲ ਆ ਮੈਨੂੰ। ਧੰਨਵਾਦ ਜੀ। ਮੈਂ।
ਕੀ ਨਾ
ਮੈਂ ਪਿੰਡ ਵੀਲਾ ਤੇਜਾ ਤੋਂ ਸਰਦਾਰ ਭੁਪਿੰਦਰ ਸਿੰਘ, ਸਰਦਾਰ ਪੁੱਤਰ ਸਰਦਾਰ ਸ਼ਿੰਗਾਰਾ ਸਿੰਘ।
ਦੱਸੋ, ਕੀ ਹੈ ਸਾਰੀ ਗੱਲ ਹੋਈ, ਕੀ ਗੱਲ ਹੋਈ ਸਰ?
ਹਾਂਜੀ, ਗੱਲ ਤੇ ਕੁਛ ਵੀ ਨਹੀਂ ਹੋਈ। ਪਿੰਡ ਦਾ ਚੌਕੀਦਾਰ ਹੈ ਸਾਂਸੀ ਬਰਾਦਰੀ ਦਾ ਜੀ, ਤੇ ਦੋ ਤਰੀਕ ਨੂੰ ਸੁਖਪਾਲ ਸਿੰਘ ਦਰਸ਼ਨ ਸਿੰਘ ਫਤਿਹਗੜ੍ਹ ਚੂੜੀਆਂ ਅ, ਦਾਖਲ ਹੋਇਆ ਤੇ ਅੱਠ ਤਰੀਕ ਨੂੰ ਉ- ਉਸਨੇ ਅ, ਪੁਲਿਸ ਥਾਣਾ ਫਤਿਹਗੜ੍ਹ ਚੂੜੀਆਂ 'ਚ ਐਫ ਆਈ ਆਰ ਦਰਜ ਕਰਤੀ ਨਜਾਇਜ਼। ਤੇ ਅਠਾਰਾਂ ਤਰੀਕ ਨੂੰ, ਉੱਨੀ ਤਰੀਕ ਨੂੰ ਫੜਨ ਆਈ ਪੁਲਿਸ ਸਵੇਰੇ ਸਵੇਰ, ਪਤਾ ਲੱਗਾ ਵੀ ਇੱਥੇ ਮੁਕੱਦਮਾ ਹੈ ਤੇਰੇ ਤੇ ਦਰਜ। ਇੱਕ ਬਾਰਾਂ ਚੌਦਾਂ ਸਾਲ ਦਾ ਬੱਚਾ, ਇੱਕ ਪੰਦਰਾਂ ਸੋਲਾਂ ਸਾਲ ਦਾ, ਤੇ ਉਹ ਬੱਚੇ ਪੜ੍ਹਨ ਗਏ ਸੀ ਤੇ ਪਿੰਡ ਦਾ ਚੌਕੀਦਾਰ ਆ, ਸਾਂਝਾ ਬੰਦਾ ਆ, ਕੋਈ ਝਗੜਾ ਨਹੀਂ, ਕੋਈ ਪਿੰਡ 'ਚ ਕੋਈ ਗੱਲ ਨਹੀਂ ਬਾਤ ਨਹੀਂ। ਤੇ ਅਸੀਂ ਦੋ ਸੌ ਪਰਸੈਂਟ ਵਿਸ਼ਵਾਸ ਦਿਵਾਉਂਦੇ ਆ ਵੀ ਇਹੋ ਜਿਹਾ ਕੋਈ ਗੱਲਬਾਤ ਨਹੀਂ ਆ।
ਤੁਸੀਂ ਹੁਣ ਪੁਲਿਸ ਨੂੰ ਮਿਲੇ, ਅਫਸਰਾਂ ਨੂੰ ਮਿਲੇ, ਕੀ ਕਿਹਾ?
ਉਹ ਉਹਨਾਂ ਵਿਸ਼ਵਾਸ ਹੀ ਦਵਾਇਆ ਜੀ ਵੀ ਅਸੀਂ ਥਾਣਾ ਫਤਿਹਗੜ੍ਹ ਚੂੜੀਆਂ ਦੇ ਐਸ ਐਚ ਓ ਸਾਹਿਬ ਨੇ ਤੇ ਸਰਦਾਰ ਪਰਵਿੰਦਰ ਸਿੰਘ ਨੇ, ਐਸ ਆਈ ਸਾਹਿਬ ਨੇ ਮਤਲਬ ਐਫ ਆਈ ਆਰ ਦਰਜ ਕੀਤੀ। ਉਹ ਆਂਹਦੇ ਵਿਸ਼ਵਾਸ ਦਵਾਇਆ ਵੀ ਅਸੀਂ ਕੈਂਸਲ ਕਰ ਦਿਆਂਗੇ।
ਅਗਰ ਨਹੀਂ ਇਨਸਾਫ ਮਿਲਦਾ ਫਿਰ?
ਫਿਰ ਜੀ ਉਹ ਫਿਰ ਉੱਚ ਅਧਿਕਾਰੀਆਂ ਕੋਲ ਹੀ ਜਾਵਾਂਗੇ।
ਜੀ ਆਪਣਾ
ਰਾਮ ਸਿੰਘ ਲੋਧੀ ਨੰਗਲ ਜੀ, ਸਾਬਕਾ ਐਸਸੀ ਵਿੰਗ ਦਾ, ਸਾਬਕਾ ਪੰਜਾਬ ਦਾ ਸੀਨੀਅਰ ਮੀਤ ਪ੍ਰਧਾਨ।
ਦੱਸੋ, ਕੀ ਕਹਿਣਾ ਚਾਹੁੰਦੇ ਹੋ ਇਸ ਮਸਲੇ ਨੂੰ?
ਸਰ ਜੀ, ਇਹੀ ਕਹਿਣਾ ਚਾਹੁੰਦੇ ਹਾਂ ਕਿ ਲਖਵਿੰਦਰ ਸਿੰਘ ਸਨ of Gulzar Singh, ਜਿਸ ਦੇ ਬੱਚੇ ਨਾਬਾਲਗ ਨੇ, ਇੱਕ ਦਸਵੀਂ, ਇੱਕ ਨੌਵੀਂ ਕਲਾਸ 'ਚ ਪੜ੍ਹ ਰਿਹਾ ਤੇ ਇੱਕ ਗਿਆਰ੍ਹਵੀਂ ਕਲਾਸ 'ਚ ਪੜ੍ਹ ਰਿਹਾ। ਬੱਚੇ ਤੇ ਰੱਬ ਦਾ ਰੂਪ ਹੁੰਦੇ। ਇਹਨਾਂ ਨੇ ਪਿੰਡ ਵਾਲਿਆਂ ਨੇ ਇੱਕ ਤਰੀਕ ਨੂੰ ਐਵੇਂ ਹਵਾ ਦੇ ਵਿੱਚ ਹੀ, ਨਾ ਕੋਈ ਉੱਥੇ ਲੜਾਈ ਹੋਈ ਨਾ ਗੱਲ ਨਾ ਬਾਤ, ਤੇ ਉਹਦੇ ਉਹਨਾਂ ਤੇ ਕੇਸ ਦਰਜ ਕਰਵਾ ਦਿੱਤਾ ਵਾ। ਤੇ ਅੱਠ ਤਰੀਕ ਨੂੰ ਕਹਿ ਰਹੇ ਨੇ ਵੀ ਉਹ ਬੰਦੇ ਨੂੰ ਸੱਟਾਂ ਲੱਗੀਆਂ ਨੇ ਤੇ ਉੱਨੀ ਤਰੀਕ ਨੂੰ police ਫੜਨ ਵਾਸਤੇ ਗਈ ਆ। ਬਿਲਕੁਲ ਨਜਾਇਜ਼ ਆ। ਅਸੀਂ ਚਾਹੁੰਦੇ ਆ ਕਿ ਇਹ ਪਰਚਾ ਜਿਹੜਾ ਵਾ ਖਾਰਜ ਹੋਣਾ ਚਾਹੀਦਾ।
ਕੀ ਕੋਈ ਰੰਜਿਸ਼ ਇਹਨਾਂ ਦੀ ਆਪਣੀ ਪੁਰਾਣੀ ਕੋਈ?
ਕੋਈ ਪੰਦਰਾਂ ਵੀਹ ਸਾਲ ਦੀ ਹੋਊਗੀ, ਹੁਣ ਇਸ ਵੇਲੇ ਦੀ ਕੋਈ ਰੰਜਿਸ਼ ਨਹੀਂ ਹੈਗੀ।
ਕੋਈ ਝਗੜਾ ਝੁਗੜਾ ਵੀ ਹੋਇਆ ਪਿੰਡ?
ਕੋਈ ਦਸ ਪੰਦਰਾਂ ਸਾਲ ਮਾੜਾ ਮੋਟਾ ਪਹਿਲਾਂ ਹੋਇਆ ਹੋਊਗਾ, ਉਹਦਾ ਕੋਈ ਨਹੀਂ ਹੋਇਆ, ਹੁਣ ਨਹੀਂ, ਹੁਣ ਕੋਈ ਨਹੀਂ ਹੋਇਆ।
ਨਹੀਂ, ਹੁਣ ਹੁਣ
ਜਿੱਥੇ ਮਰਜ਼ੀ ਇਨਕੁਆਇਰੀ ਕੀਤੀ ਜਾਵੇ।
ਅੱਜ ਦੀ
ਤੁਹਾਨੂੰ ਕੀ ਲੱਗਦਾ ਕਿ ਧੱਕੇਸ਼ਾਹੀ ਨਾ ਹੋਇਆ?
ਬਿਲਕੁਲ ਧੱਕੇਸ਼ਾਹੀ ਹੋਈ ਹੈ ਜੀ।
ਕੀ ਚ
ਅੱਜ ਮਿਲ ਕੇ ਆਏ ਹੋ, ਅਫਸਰਾਂ ਨੂੰ ਮਿਲ ਕੇ ਆਏ ਹੋ, ਕੀ ਕਹਿੰਦੇ ਨੇ?
ਅਫਸਰਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਵਾ ਕਿ ਇਨਸਾਫ ਤੁਹਾਨੂੰ ਤੁਹਾਨੂੰ ਮਿਲੇਗਾ।
ਤੁਹਾਨੂੰ ਲੱਗਦਾ ਮਿਲ ਸਕੇਗਾ ਇਸ ਦਾ?
ਆ ਇਸ ਵੇਲੇ ਤੇ ਲੱਗਦਾ ਵਾ, ਹੁਣ ਅੱਗੋਂ ਕਾਰਵਾਈ ਤੋਂ ਪਤਾ ਲੱਗੇਗਾ।